ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਟ੍ਰੈਫਿਕ ਇੰਚਾਰਜ ਵੱਲੋਂ ਅੱਜ ਐਂਬੂਲੈਂਸਾਂ ਤੇ ਕੀਤੀ ਵੱਡੀ ਕਾਰਵਾਈ ਤੇ ਨਾਲੇ ਕੱਟੇ ਚਲਾਨ। ਬਠਿੰਡਾ ਦੇ ਵਿੱਚ ਚੱਲ ਰਹੀਆਂ ਐਂਬੂਲੈਂਸਾਂ, ਜੋ ਕਿ ਕਈ ਐਂਬੂਲੈਂਸਾਂ ਤਾਂ ਬਿਨਾਂ ਗੱਲ ਤੋਂ ਹੂਟਰ ਮਾਰਦੀਆਂ ਸੀ ਤੇ ਜਿਨ੍ਹਾਂ ਕੋਲ ਕਈਆਂ ਕੋਲ ਪਰਮਿਟ ਵੀ ਨਹੀਂ ਸੀ ਤੇ ਕਈ ਡਰਾਈਵਰਾਂ ਕੋਲ ਲਾਇਸੈਂਸ ਵੀ ਨਹੀਂ ਸੀ। ਅੱਜ ਟ੍ਰੈਫਿਕ ਇੰਚਾਰਜ ਸਰਦਾਰ ਮੇਜਰ ਸਿੰਘ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਉਹਨਾਂ ਦੇ ਉੱਤੇ ਕੱਟੇ ਗਏ ਚਲਾਨ ਤੇ ਨਾਲੇ ਉਹਨਾਂ ਨੂੰ ਦਿੱਤੀ ਗਈ ਵਾਰ। ਉਹਨਾਂ ਨੇ ਵਾਰਨਿੰਗ ਦਿੰਦੇ ਹੋਏ ਕਿਹਾ ਕਿ ਜੇ ਕੋਈ ਬਿਨਾਂ ਮਰੀਜ਼ ਤੋਂ ਹੂਟਰ ਮਾਰਦਾ ਨਜ਼ਰ ਆਇਆ ਤਾਂ ਉਹਨਾਂ ਉੱਤੇ ਹੋਵੇਗੀ ਵੱਡੀ ਕਾਰਵਾਈ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਮੌਕੇ ਦੀਆਂ, ਜਿੱਥੇ ਕਿ ਅੱਜ ਬਠਿੰਡਾ ਡੱਬਵਾਲੀ ਰੋਡ ਦੇ ਉੱਤੇ ਅੱਜ ਐਂਬੂਲੈਂਸਾਂ ਦੇ ਉੱਤੇ ਤੇ ਡਰਾਈਵਰਾਂ ਦੇ ਉੱਤੇ ਕੀਤੀ ਗਈ ਵੱਡੀ ਕਾਰਵਾਈ। ਤੇ ਆਪਾਂ ਗੱਲਬਾਤ ਕਰਦੇ ਆ ਲੋਕਾਂ ਨਾਲ ਅਤੇ ਟ੍ਰੈਫਿਕ ਇੰਚਾਰਜ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਦੇ ਬਾਬਤ।
ਕੀ ਨਾਮ ਹੈ? ਅੱਜ ਚੈਕਿੰਗ ਕੀਤੀ ਗਈ ਹੈ ਇੱਥੇ ਟ- ਪੁਲਿਸ ਦੇ ਵੱਲੋਂ।
ਮੇਰਾ ਨਾਮ ਜੀ ਜੋਗਿੰਦਰ ਸਿੰਘ ਹੈ ਜੀ।
ਕੀ ਮਾਮਲਾ ਕੀ ਹੈ? ਚੈਕਿੰਗ ਕੀਤੀ ਗਈ
ਜੋਗਿੰਦਰ ਸਿੰਘ ਐਂਬੂਲੈਂਸ ਯੂਨੀਅਨ ਦਾ ਪ੍ਰਧਾਨ।
ਜੀ।
ਬਾਕੀ ਦਾ ਇੱਥੇ ਗੱਡੀਆਂ ਨਜਾਇਜ਼ ਬਹੁਤ ਚੱਲਦੀਆਂ ਸੀ, ਕਿਸੇ ਕੋਲੇ ਕਾਗਜ਼ ਨਹੀਂ, ਕਿਸੇ ਕੋਲੇ ਲਾਇਸੈਂਸ ਨਹੀਂ, ਬਿਨ ਮਤਲਬ ਚਲਾਉਂਦੇ ਸੀ ਤੇ ਰੁਪਈਏ ਲੋਕਾਂ ਤੋਂ ਲੈਂਦੇ ਡੱਕਵੇਂ।
ਅੱਛਾ।
ਪਤਾ ਹੀ ਨਹੀਂ ਸੀ ਵੀ ਕੀ ਮੰਗ ਲੈਂਦੇ ਸੀ ਅਗਲੇ ਕੋਲ, ਤੇ ਅਗਲੇ ਵਿਚਾਰੇ ਫਸੇ ਦੇ ਹੁੰਦੇ ਆ ਜੀ। ਅਗਲਾ ਤਾਂ ਇਹਨਾਂ ਨੂੰ ਖਹਿੜਾ ਛਡਾਓ, ਹੱਥ ਬੰਨ੍ਹ ਕੇ ਅਗਲੇ ਪੈਸੇ ਦੇ ਜਾਂਦੇ ਸੀ। ਇਹ ਡੰਡੀ ਲੱਗਦੇ, ਕਦੇ ਚੱਕ ਕੇ ਮਰੀਜ਼, ਕਦੇ ਕਦੇ ਕਿਸੇ ਦੇ ਛੱਡਤਾ, ਕਦੇ ਕਿਸੇ ਦੇ ਛੱਡਤਾ।
ਅੱਛਾ।
ਉਹਨਾਂ ਤੋਂ ਕਮਿਸ਼ਨ ਖਾਂਦੇ ਸੀ ਮੋਟਾ।
ਇਹ ਐਂਬੂਲੈਂਸ ਵਾਲਿਆਂ ਦੀ ਗੱਲ?
ਐਂਬੂਲੈਂਸਾਂ ਦੀ ਗੱਲ।
ਅੱਛਾ, ਅੱਜ ਫਿਰ ਵਿਭਾਗ ਪੁਲਿਸ ਆਈ ਸੀ, ਕੀ ਕਾਰਵਾਈ
ਪੁਲਿਸ ਆਈ, ਅਸੀਂ ਆ- ਆਖਿਆ ਵੀ ਇਹਨਾਂ ਤੇ ਕਾਰਵਾਈ ਕਰੋ ਜਿਹਨੇ ਨਹੀਂ ਪਾਸ।
ਕੀਤੀ ਹੈ ਕਾਰਵਾਈ ਮੌਕੇ ਤੇ ਉਹਨਾਂ ਨੇ?
ਅੱਜ ਕੀਤੀ, ਬਿਲਕੁਲ ਕੀਤੀ।
ਕਿਸ ਤਰ੍ਹਾਂ ਦੇਖਦੇ ਹੋ ਕਾਰਵਾਈ?
ਜੀ ਬਹੁਤ ਵਧੀਆ ਹੋਇਆ, ਬੜੀ ਖੁਸ਼ੀ ਹੋਈ ਹੈ।
ਅੱਛਾ ਅੱਛਾ, ਕਈ ਲੋਕ ਦੇਖੇ ਅਸੀਂ ਚਲੇ ਵੀ ਗਏ ਇੱਥੋਂ, ਯਾਨੀ ਕਿ ਗੱਡੀਆਂ ਲੈ ਕੇ।
ਉਹ ਮਗਰ ਗਏ ਆ ਜੀ ਬੰਦੇ, ਆਪੇ ਫੜ ਲੈਣਗੇ।
ਅੱਛਾ, ਲੱਗਦਾ ਕਾਰਵਾਈ ਹੋਣੀ ਚਾਹੀਦੀ ਹੈ?
ਹੋਣੀ ਚਾਹੀਦੀ ਹੈ ਜੀ, ਹੋਣੀ ਚਾਹੀਦੀ।
ਜਿਹੜੇ ਨਾਜਾਇਜ਼ ਤੌਰ ਤੇ।
ਬਿਲਕੁਲ ਜੀ, ਹੋਣੀ ਚਾਹੀਦੀ।
ਅੱਛਾ, ਇਹ ਵੀ ਦੇਖਿਆ ਗਿਆ ਪ੍ਰਧਾਨ ਜੀ, ਕਾਲੀਆਂ ਫਿਲਮਾਂ ਵੀ ਲੱਗੀਆਂ ਨੇ ਐਂਬੂਲੈਂਸਾਂ 'ਚ।
ਨਹੀਂ, ਕਾਲੀਆਂ ਫਿਲਮਾਂ ਤਾਂ ਹੈ ਨਹੀਂ ਵੈਸੇ, ਕਈ ਵਾਰੀ ਕੰਪਨੀ ਵੱਲੋਂ ਜਿਵੇਂ ਹੈ ਪਹਿਲਾਂ ਤੋਂ ਉਹ ਹੈ, ਉਹ ਕਿਸੇ ਦੇ ਨਹੀਂ।
ਤੁਹਾਡੀ ਯੂਨੀਅਨ ਦੇ ਵਿੱਚ ਕਿੰਨੀਆਂ ਐਂਬੂਲੈਂਸਾਂ ਨੇ?
ਐਂਬੂਲੈਂਸਾਂ ਤਾਂ ਜੀ ਸਾਰੀਆਂ ਐਂਬੂਲੈਂਸਾਂ ਹੀ ਆ, ਸਾਰੀਆਂ ਹੀ ਆ।
ਉਹ ਸਾਰੀਆਂ ਤੁਹਾਡੀ ਯੂਨੀਅਨ ਦੀਆਂ?
ਆ ਸਾਡੀਆਂ ਹੀ ਸਾਰੀਆਂ।
ਇੱਥੇ ਇੱਥੇ ਬਵੰਜਾ ਖੜਦੇ।
ਇੱਧਰ ਲੈ ਲੈਣਾ ਸਾਰਿਆਂ।
ਇਹ ਕੀ ਗੱਲ?
ਕੀ ਕਹਿਣਾ ਚਾਹੋਗੇ, ਅੱਜ ਇੱਥੇ ਪਹੁੰਚੇ ਸੀਗੇ, ਕਿਸ ਤਰ੍ਹਾਂ ਦੀ ਕਾਰਵਾਈ?
ਅਸੀਂ ਤਾਂ ਸਰ ਐਂਬੂਲੈਂਸ ਦੇ ਗੱਡੀਆਂ ਦੇ ਕਾਗਜ਼ ਚੈੱਕ ਕਰਨ ਆਏ ਹਾਂ ਤੇ ਸਾਰੀਆਂ ਦੇ, ਜਿਨ੍ਹਾਂ ਦੇ ਕੋਈ ਐਂਬੂਲੈਂਸ ਐਂਬੂਲੈਂਸ ਪਾਸ ਨਹੀਂ, ਜਿਨ੍ਹਾਂ ਦਾ ਕੋਈ ਲਾਇਸੈਂਸ ਨਹੀਂ ਗਾ, ਆਰਸੀ ਨਹੀਂ, ਤੇ ਉਹਨਾਂ ਦੇ ਤੇ ਚਲਾਨ ਕੱਟਿਆ।
ਹਾਂ, ਹੂੰ
ਜਿਹੜਾ ਸਹੀ ਹੈ ਉਹਨਾਂ ਨੂੰ ਬਿਲਕੁਲ ਛੱਡ ਦਿੱਤਾ।
ਅੱਛਾ, ਦੇਖਿਆ ਗਿਆ ਕਈ ਐਂਬੂਲੈਂਸਾਂ ਤੇ ਕਾਲੀਆਂ ਫਿਲਮਾਂ ਵਗੈਰਾ ਵੀ ਲੱਗੀਆਂ ਜਾਂ ਬਿਨਾਂ ਮਤਲਬ ਤੋਂ ਹੂਟਰ ਵੀ ਮਾਰਦੇ ਨੇ।
ਹਾਂ, ਇਹਨਾਂ ਨੂੰ ਵਾਰਨਿੰਗ ਦੇਤੀ ਵੀ ਜੇ ਸ਼ਹਿਰ 'ਚ ਬਿਨਾਂ ਤੁਸੀਂ ਉਸ ਤੋਂ ਹੂਟਰ ਮਾਰੋਗੇ ਤਾਂ ਅਸੀਂ ਤੁਹਾਡੀ ਗੱਡੀ ਉੱਥੇ ਬੰਦ ਵੀ ਕਰਾਂਗੇ, ਵੀ ਜੇ ਤੁਹਾਡੇ ਕੋਲ ਮਰੀਜ਼ ਆ ਤੁਹਾਨੂੰ ਬਿਲਕੁਲ ਹੂਟਰ ਮਾਰੋ, ਬਿਨਾਂ ਮਰੀਜ਼ ਤੋਂ ਬਿਨਾਂ ਖਾਲੀ ਗੱਡੀ ਜਾਂਦੀ ਕੋਈ ਵੀ ਹੂਟਰ ਨਹੀਂ।
ਹੂੰ। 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 ਅੱਛਾ, ਕਿੰਨੇ ਕੁ ਚਲਾਨ ਅੱਜ ਕੀਤੇ ਗਏ ਨੇ ਤੁਹਾਡੇ ਵੱਲੋਂ?
ਆਈਡੀਆ ਚਲਾਨ ਦਸ ਹੈਗੇ, ਦਸ ਆਈਡੀਆ ਅੱਠ ਦਸ ਚਲਾਨ, ਮੈਂ ਤੁਹਾਨੂੰ ਕਲੀਅਰ ਦੱਸ ਦੇਣਾ ਪਤਾ ਕਰਕੇ ਮੈਂ।
ਅੱਛਾ, ਚੱਲ ਰਹੀ ਹੈ ਕਾਰਵਾਈ ਹਜੇ?
ਹਾਂ, ਹਾਲੇ ਕਾਰਵਾਈ ਚੱਲਦੀ ਰਹੂਗੀ।
ਹੂੰ। ਕੀ ਕਹਿਣਾ ਚਾਹੋਗੇ, ਕਾਗਜ਼ ਪੱਤਰ ਵੀ ਪੂਰੇ ਨਹੀਂ ਹੈਗੇ, ਹੈ ਨਾ?
ਇਹੀ ਬੇਨਤੀ ਕਰੀਏ, ਸਾਰਿਆਂ ਨੂੰ ਸਮਝਾਇਆ ਵੀ ਕਾਗਜ਼ ਪੱਤਰ ਸਾਰੇ ਪੂਰੇ ਕਰੋ ਤੇ ਉਸ ਤੋਂ ਬਿਨਾਂ ਬਿਨਾਂ ਕਾਗਜ਼ ਪੱਤਰ ਤੋਂ ਗੱਡੀ ਨਾ ਚਲਾਓ ਕੋਈ ਵੀ।
ਹੂੰ।
ਹਾਂਜੀ।
ਅੱਛਾ, ਕ- ਕਿਸ ਕਿਸ ਤਰ੍ਹਾਂ ਦੀਆਂ ਕਮੀਆਂ ਪਾਈਆਂ ਗਈਆਂ ਨੇ ਤੁਸੀਂ ਚੈੱਕ ਕੀਤਾ?
ਇਹਨਾਂ ਦੇ ਕਿਸੇ ਦੇ ਪ੍ਰਦੂਸ਼ਣ ਹੈ ਨਹੀਂ, ਕਿਸੇ ਦਾ ਡਰਾਈਵਿੰਗ ਲਾਇਸੈਂਸ ਹੈ ਨਹੀਂ, ਤਾਂ ਕਿਸੇ ਦੇ ਗੱਡੀਆਂ ਪਾਸ ਹੀ ਹੈ ਨਹੀਂ, ਐਂਬੂਲੈਂਸ ਪਾਸ ਹੀ ਹੈ ਨਹੀਂ।
ਅੱਛਾ। ਹਾਂ।
ਤੇ ਇਸ ਕਰਕੇ ਇਹਨਾਂ ਨੂੰ ਅੱਜ ਇੱਕ ਦਿਨ ਚਲਾਨ ਕੱਟ ਤੇ ਅਸੀਂ ਵਾਰਨਿੰਗ ਵੀ ਦੱਸਤੀ ਵੀ ਗਾਂਹ ਨੂੰ ਅਸੀਂ ਫੇਰ ਆਵਾਂਗੇ, ਅਸੀਂ ਫੇਰ ਚੈੱਕ ਕਰਾਂਗੇ ਤਾਂ ਅਸੀਂ ਇਹ ਗੱਡੀਆਂ ਦੇ ਦੁਬਾਰੇ ਤੁਹਾਡੇ ਤੇ ਕਾਰਵਾਈ ਕਰਾਂਗੇ।
ਹੂੰ। ਲੱਗਦਾ ਹੈ ਅਚਾਨਕ ਚੈਕਿੰਗ ਕੀਤੀ ਗਈ ਹੈ, ਇਸ ਤਰ੍ਹਾਂ ਕਾਫੀ ਜਿਹੜਾ ਸੁਧਾਰ ਦੇਖਣ ਨੂੰ ਮਿਲੇਗਾ ਇਸ 'ਚ।
ਹਾਂ, ਬਿਲਕੁਲ ਸੁਧਾਰ ਹੋਊਗਾ ਜੀ, ਜੇ ਇਹਨਾਂ ਨੂੰ ਨਾ ਕਰਨਗੇ ਤਾਂ ਆਪਾਂ ਚਲਾਨ ਕੱਟੀ ਜਾਵਾਂਗੇ।